ਪਿਛਲੇ ਦਿਨੀ ਅੰਮ੍ਰਿਤਸਰ ਦੇ ਦਬੁਰਜੀ ਦੇ ਵਿਖੇ ਐਨਆਰਆਈ ਨੌਜਵਾਨ ਨੂੰ ਘਰ ਦੇ ਵਿੱਚ ਵੜ ਕੇ ਦੋ ਵਿਅਕਤੀਆਂ ਦੇ ਵੱਲੋਂ ਗੋਲੀਆਂ ਮਾਰੀਆਂ ਗਈਆਂ ਨੇ। ਇਸੇ ਮਾਮਲੇ ਦੇ ਵਿੱਚ ਪੁਲਿਸ ਨੇ ਹੁਣ ਤੱਕ ਸਾਰੀਆਂ ਗ੍ਰਿਫਤਾਰੀਆਂ ਕਰ ਲਿੱਤੀਆਂ ਨੇ। ਦੱਸਦੇ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਅੱਜ 6 ਆਰੋਪੀਆਂ ਨੂੰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਅਤੇ ਸੰਬੰਧਿਤ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਨੇ ਦੱਸਿਆ ਕਿ 5 ਵਿਅਕਤੀਆਂ ਦਾ 14 ਦਿਨ ਦੇ ਲਈ ਜੁਡੀਸ਼ੀਅਲ ਰਿਮਾਂਡ ਤੇ ਭੇਜ ਦਿੱਤਾ ਗਿਆ ਹੈ, ਜਦਕਿ ਬੀਤੇ ਦਿਨੀ ਹੁਸ਼ਿਆਰਪੁਰ ਤੋਂ ਫੜੇ ਗਏ 3 ਸ਼ੂਟਰਾਂ ਦੇ ਵਿੱਚੋਂ ਇੱਕ ਆਰੋਪੀ ਸੁਖਵਿੰਦਰ ਸਿੰਘ ਸਾਬੋ ਦਾ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਹੋਇਆ ਹੈ।
ਕੋਈ ਬਰਾਮਦ ਨਹੀਂ ਹੋਇਆ, ਕੁਛ ਨਹੀਂ ਹੋਇਆ, ਅਫਵਾਹਾਂ ਹੈਗੀਆਂ ਨੇ ਇਹ।
ਨਹੀਂ, ਆਪਣੇ ਜਿਹੜੇ ਬਾਹਰ ਬੈਠੇ ਤੁਹਾਡੇ ਕੀ ਲੱਗਦੇ ਨੇ?
ਸੁਣੋ, ਡੀਵੀਡੀ ਇਹਨਾਂ ਦੇ ਲੈ ਕੇ ਫੋਨ ਲਿਆ ਕੇ ਕੀ ਬਰਾਮਦ ਹੋਇਆ ਸਾਨੂੰ ਦੱਸੋ। ਇਹਨਾਂ ਨੂੰ ਉਹਨਾਂ ਨਾਲ ਕਾਲ ਕੀਤੀ
ਫੋਨ ਸਾਡੇ ਕੈਮਰੇ ਨੇ ਚੈੱਕ ਕੀਤੇ ਨੇ, ਕੀ ਨਿਕਲਿਆ?
ਕੀਤੇ ਗਏ ਨੇ ਜੋ ਝੂਠੇ ਲਿਆ ਕੇ ਝੂਠੀ ਧੱਕਾ ਧੱਕਾ ਹੁੰਦਾ ਪਿਆ।
ਨਹੀਂ।
ਇਹਨਾਂ ਦਾ ਵੀ ਇਹਨਾਂ ਨੇ NRI ਹੈਗੇ ਸੀਗੇ, ਉਹਨਾਂ ਤੇ ਗੋਲੀ ਚਲਾਈ ਸੀਗੀ ਤੇ ਉਹ ਜਿਹੜੇ ਗੋਲੀ ਚਲਾ ਕੇ ਭੱਜ ਗਏ ਸੀਗੇ, ਉਹ ਮੁੜ ਕੇ ਬੰਦੇ ਗ੍ਰਿਫਤਾਰ ਹੋਏ ਆ। ਉਹਨਾਂ ਚੋਂ ਦੋ ਜ਼ਖਮੀ ਆ ਤੇ ਇੱਕ ਜਿਹੜਾ ਵਾ ਸ਼ੂਟਰ, ਜਿਹੜੇ ਸ਼ੂਟਰ ਨੇ, ਤੇ ਉਹਦਾ 2 ਦਿਨ ਦਾ ਰਿਮਾਂਡ ਮਿਲਿਆ ਤੇ ਉਹ ਹਸਪਤਾਲ। ਇਹਨਾਂ ਦਾ 2 ਦਿਨ ਦਾ ਪਹਿਲਾਂ ਰਿਮਾਂਡ ਮਿਲਿਆ ਸੀ, ਜਿਹੜੇ ਇਹਨਾਂ ਨੇ ਪਨਾਹ ਦਿੱਤੀ ਸੀਗੀ, ਇਹਨਾਂ ਦਾ 2 ਦਿਨ ਦਾ ਰਿਮਾਂਡ ਮਿਲਿਆ, ਅੱਜ ਖਤਮ ਹੋਇਆ, ਅੱਜ ਜੇਲ੍ਹ ਜਾ 14 ਬੰਦੇ ਪੇਸ਼ ਕੀਤੇ।
ਇਹ 'ਚ ਸ਼ੂਟਰ ਕਿੰਨੇ ਆ?
ਇਹਨਾਂ ਸ਼ੂਟਰ ਕੋਈ ਨਹੀਂ ਇਹਨਾਂ ਦੇ, ਇਹ ਸਿਰਫ ਹੋਟਲ ਦੇ ਇਹਨਾਂ ਨੇ ਪਨਾਹ ਹੀ ਦਿੱਤੀ ਸੀ। ਉਹ 2 ਦਿਨ ਦਾ ਪਹਿਲਾਂ ਮਿਲਿਆ ਸੀਗਾ, ਹੁਣ 14 ਦਿਨ ਦਾ। ਮਤਲਬ ਜਿਹੜੇ ਉਹਦੇ ਪਹਿਲਾਂ ਸਾਬਕਾ ਸਹੁਰੇ ਸੀਗੇ, ਸਹੁਰਾ ਸਾਹਿਬ ਸੀਗੇ, ਇਹਨਾਂ ਦਾ ਜਾਣੀ ਕਿ
ਮੂੰਹ 'ਚ ਦੇ ਦੇ।
ਤੇ ਜਿਹੜਾ ਇਹਨਾਂ ਦਾ ਜਿਹਨਾਂ ਗੋਲੀ
ਉਹ ਹਾਂ ਪਿਸਤੌਲ ਟੋਟਲ 5 ਤੇ ਇੱਕ 6 ਲਏ ਸੀ।
6
ਹਾਂਜੀ, 6 ਆ ਸ਼ੂਟਰ ਦਾ 2 ਦਿਨ ਦਾ ਰਿਮਾਂਡ ਮਿਲਿਆ।
ਸ਼ੂਟਰ ਦਾ ਪੂਰਾ ਨਾਮ?
ਸੁਖਵਿੰਦਰ ਸਿੰਘ
ਸਾਬੀ। ਠੀਕ।